ਆਪਾਂ ਕਹਿੰਦੇ ਨਾ ਬੰਦਾ ਗਧਾ ਹੀ ਹੈ, ਖੋਤਾ ਹੀ ਹੈ। ਸੱਚੇ ਪਾਤਸ਼ਾਹ ਕਹਿੰਦੇ ਅਸਲ ਗਧਾ ਤੇ ਖੋਤਾ ਬੰਦਾ ਕੌਣ ਹੈ ਪਤਾ ਹੈ? ਹੈਂ, ਦੱਸਾਂ? ਮਹਾਰਾਜ ਦੀ ਪਵਿੱਤਰ ਬਾਣੀ ਦਾ ਬਚਨ ਹੈ। ਪਾਤਸ਼ਾਹ ਜੀ ਕਹਿੰਦੇ, ਇੱਕ ਨਾ ਸੁੱਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭਿਓ ਨਾ ਲਹੰਤ। ਨਾਨਕ ਸੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਕਹਿੰਦੇ ਨਾ ਸੂਝ ਹੈ, ਨਾ ਬੁੱਝ ਬੂਝ ਹੈ, ਨਾ ਕੋਈ ਅਕਲ ਦੀ ਸਾਰ ਹੈ, ਅਤੇ ਇੱਕ ਅੱਖਰ ਵੀ ਪੜ੍ਹਨਾ ਨਹੀਂ ਜਾਣਦੇ। ਅਤੇ ਜਿਨ੍ਹਾਂ ਵਿੱਚੋਂ ਕੋਈ ਵੀ ਗੁਣ ਨਾ ਹੋਵੇ ਅਤੇ ਹੰਕਾਰੀ ਹੰਕਾਰ ਹੀ ਕਰੀ ਜਾਣ, ਕਹਿੰਦੇ ਉਹ ਮਨੁੱਖ ਨਿਰੇ ਖੋਤੇ ਨੇ ਖੋਤੇ। ਹੁਣ ਵੇਖ ਲਓ ਭਾਈ, ਆਪਣੇ ਆਪਣੇ ਗੁਰੂ ਨਾਨਕ ਦੇ ਬਚਨਾਂ ਮੁਤਾਬਕ ਝਾਤੀ ਮਾਰੋ ਵੀ ਅਸੀਂ ਖੋਤੇ ਹਾਂ ਕਿ ਬੰਦੇ ਹਾਂ। ਕਿਉਂ ਬਾਈ? ਪਰਖਿਓ, ਸਮਝਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ।